ਮੇਰਾ ਨਾਮ ਮਨਮੋਹਨ ਕੌਰ ਹੈ। ਮੈਂ ਇੱਥੇ ਆਪਣੇ ਸੈਂਚੀਆਂ ਸੇਵਾ 'ਚ ਦਿੱਤੀਆਂ ਸੀ, ਗੁਰਦੁਆਰੇ ਨੂੰ ਸੈਂਚੀਆਂ ਦਿੱਤੀਆਂ ਸੀ। ਇਹਨਾਂ ਨੇ ਮਿਲੀ ਭਗਤ ਦੇ ਨਾਲ ਕਿਸੇ ਇੱਕ ਬੰਦੇ ਦੀ, ਸੁਸਾਇਟੀ ਦੇ ਪ੍ਰਧਾਨ ਨੂੰ, ਜਿਹੜੀ ਅੰਮ੍ਰਿਤਧਾਰੀ ਨਹੀਂ ਆ, ਉਹਦੇ ਹਵਾਲੇ ਕਰਤੀਆਂ। ਮੈਂ 3 ਸਾਲ ਤੋਂ ਇਹਨਾਂ ਨੂੰ ਕਹਿ ਰਹੀ ਹਾਂ, ਉਹ ਬੇਅਦਬੀ ਕਰਦੀ ਆ, ਉਹਦੇ ਕੋਲੇ ਬਿਉਰਾ ਨਹੀਂ ਹੈਗਾ। ਇਹਨਾਂ ਨੇ ਕਿਸੇ ਨੇ ਮੇਰੀ ਕੋਈ ਗੱਲ ਨਹੀਂ ਸੁਣੀ।
ਮੈਨੂੰ ਨਹੀਂ ਲੱਗਦਾ ਪਤਾ ਆ ਸੋਹਣ ਸਿੰਘ ਦੇ ਜਿੰਨੇ ਮੈਂਬਰ ਬੈਠੇ ਨੇ, ਸਾਰੇ ਦੀ ਪ੍ਰਾਪਰਟੀ ਦਾ ਰਿਪੇਅਰ ਚੈੱਕ ਕੀਤਾ ਜਾਵੇ। ਇਹਨਾਂ ਕਹਿੰਦੇ ਵੀ ਇੰਨੇ ਕੁ ਪ੍ਰਾਪਰਟੀ ਹੈਗੀ ਹੈ, ਕਿਰਾਏ ਖਾਂਦੇ ਨੇ 2-2 ਸਾਲ 2-2 ਲੱਖ ਰੁਪਏ ਮਹੀਨੇ।
ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਦੀ ਆੜ ਵਿੱਚ ਸਾਨੂੰ ਮੁਲਾਜ਼ਮਾਂ ਨੂੰ ਬਦਨਾਮ ਕੀਤਾ ਜਾ ਰਿਹਾ। ਪਹਿਲਾਂ ਤਾਂ ਸੰਗਤ ਦੇ ਦੋ ਚਾਰ ਬੰਦੇ ਸੀ, ਬੀਬੀ ਜੀ ਆਏ ਨੇ, ਉਹਨਾਂ ਅਲਮਾਰੀ ਖੁਲ੍ਹਾ ਕੇ ਦਿਖਾਈ ਹੈ ਜੀ। ਕਿਸੇ ਗੱਲ ਦੀ ਕੋਈ ਵੀ ਉਹਦੇ ਵਿੱਚ ਊਣਤਾਈ ਨਹੀਂ ਨਿਕਲੀ। ਬੜੇ ਵਧੀਆ ਤਰੀਕੇ ਨਾਲ ਸੈਂਚੀ ਸਾਹਿਬ ਰੱਖੇ ਹੋਏ ਨੇ। ਇਹਨਾਂ ਦੇ ਜਿੰਨੇ ਵੀ ਇਲਜ਼ਾਮ ਸਾਰੇ ਝੂਠੇ ਨੇ ਜੀ।
ਫਿਰ ਵੀ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਤਾਂ ਵਿੱਚ ਬਹਿੰਦੇ ਆ, ਅਸੀਂ ਵਾਰ-ਵਾਰ ਸਮਝਾਇਆ, ਪਰ ਉਹ ਦੂਜੀ ਜਿਹੜੀ ਸੇਵਾ ਸੁਸਾਇਟੀ ਉਹ ਕਹਿੰਦੀ ਜੀ ਅਸੀਂ ਇਹਨਾਂ ਨੂੰ ਜਵਾਬਦੇਹ ਨਹੀਂ ਆ, ਅਸੀਂ ਗੁਰੂ ਘਰ ਨੂੰ ਆ, ਚਾਹੇ ਤੁਸੀਂ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ ਤੋਂ ਕਿਸੇ ਦੀ ਡਿਊਟੀ ਲਵਾ ਲਓ, ਅਗਰ ਜੇ ਉਹਦੇ 'ਚ ਊਣਤਾਈ ਹੋਈ ਜੀ ਮੈਂ ਜ਼ਿੰਮੇਵਾਰ ਹਾਂ।
ਲੁਧਿਆਣਾ ਦੇ ਇਤਿਹਾਸਕ ਗੁਰਦੁਆਰਾ ਗੁਰੂ ਘਰ ਦੇ ਵਿੱਚ ਉਸ ਸਮੇਂ ਮਾਮਲਾ ਗੰਭੀਰ ਹੋ ਗਿਆ ਜਦੋਂ ਸੰਗਤਾਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਉੱਤੇ ਗੰਭੀਰ ਇਲਜ਼ਾਮ ਲਗਾਏ। ਸੰਗਤ ਵੱਲੋਂ ਇਲਜ਼ਾਮ ਲਗਾਏ ਗਏ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ, ਹੈੱਡ ਗ੍ਰੰਥੀ ਅਤੇ ਮੈਨੇਜਰ ਵੱਲੋਂ ਸੈਂਚੀ ਸਾਹਿਬ ਦੀ ਸੇਵਾ ਸੰਭਾਲ ਪੂਰਨ ਤੌਰ ਤੇ ਨਹੀਂ ਕੀਤੀ ਜਾ ਰਹੀ। ਉਹਨਾਂ ਲੋਕਾਂ ਨੂੰ ਸੈਂਚੀ ਸਾਹਿਬ ਸਪੁਰਦ ਕੀਤੀਆਂ ਗਈਆਂ ਨੇ ਜੋ ਇਸ ਦੀ ਸੇਵਾ ਸੰਭਾਲ ਨਹੀਂ ਕਰਦੇ ਤੇ ਉਹ ਅੰਮ੍ਰਿਤਧਾਰੀ ਵੀ ਨਹੀਂ ਹਨ। ਉਹਨਾਂ ਨਾਲ ਇਹ ਵੀ ਦੋਸ਼ ਲਗਾਏ ਕਿ ਉਹਨਾਂ ਵੱਲੋਂ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਸੈਂਚੀ ਸਾਹਿਬ ਦੀ ਸੇਵਾ ਸੰਭਾਲ ਦਾ ਜ਼ਿੰਮਾ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਸੇਵਾਦਾਰਾਂ ਵੱਲੋਂ ਇਲਜ਼ਾਮਾਂ ਨੂੰ ਝੂਠਾ ਦੱਸਿਆ ਤੇ ਕਿਹਾ ਕਿ ਸਿਰਫ ਦੋ ਸੁਭਾਵਾਂ ਦੀ ਆਪਸੀ ਰੌਲੇ ਕਰਕੇ, ਆਪਸੀ ਲੜਾਈ ਝਗੜੇ ਕਰਕੇ ਸਾਡੇ ਉੱਤੇ ਇਸ ਤਰੀਕੇ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਜਦੋਂ ਕਿ ਅਸੀਂ ਵਾਰ-ਵਾਰ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਆਪਣੀ ਲੜਾਈ ਝਗੜਾ ਆਪਸ ਵਿੱਚ ਬੈਠ ਕੇ ਸਮੇਟੋ, ਆਪਸ ਵਿੱਚ ਬੈਠ ਕੇ ਕਿਸੇ ਫੈਸਲੇ ਉੱਤੇ ਆਓ, ਜਿਵੇਂ ਤੁਸੀਂ ਕਹੋਗੇ ਅਸੀਂ ਉਸ ਤਰੀਕੇ ਸੈਂਚੀ ਸਾਹਿਬ ਦੀ ਸੇਵਾ ਸੰਭਾਲ ਦਾ ਜ਼ਿੰਮਾ ਤੁਹਾਨੂੰ ਦੇ ਦੇਵਾਂਗੇ। ਉਹਨਾਂ ਇੱਥੋਂ ਤੱਕ ਕਿਹਾ ਵੀ ਆਪਣੇ ਆਪ ਹੀ ਇਹਨਾਂ ਨੇ ਸੈਂਚੀ ਸਾਹਿਬ ਜਿਹੜੀਆਂ ਨੇ ਅਲਮਾਰੀ ਵਿੱਚ ਰੱਖੀਆਂ ਨੇ ਤੇ ਹੁਣ ਉਸ ਦੇ ਉੱਤੇ ਬਿਨਾਂ ਕਿਸੇ ਗੱਲ ਤੋਂ ਰੌਲਾ ਪਾਇਆ ਜਾ ਰਿਹਾ। ਤੁਸੀਂ ਦੇਖੋਗੇ ਤਸਵੀਰਾਂ ਕਿਸ ਤਰੀਕੇ ਦੇ ਨਾਲ ਸੈਂਚੀ ਸਾਹਿਬ ਦੀ ਸੇਵਾ ਸੰਭਾਲ ਨੂੰ ਲੈ ਕੇ ਜੋ ਰੌਲਾ ਚੱਲਿਆ, ਉਸ ਦੇ ਵਿੱਚ ਕੁਝ ਲੋਕ ਗਾਲੀ ਗਲੋਚ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ ਨਜ਼ਰ ਆਏ ਨੇ ਤੇ ਪ੍ਰਬੰਧਕਾਂ ਨੂੰ ਮਸੰਦ ਤੱਕ ਕਿਹਾ ਜਾ ਰਿਹਾ।
ਜਰਮਨ ਦਾ ਛਾਪਾ ਕਰੋ।
ਬਾਹਰ ਬੈਠੋ, ਬਾਹਰ ਬੈਠੋ, ਬਾਹਰ ਬੈਠੋ, ਬਾਹਰ ਬੈਠੋ। ਬਾਹਰ ਬੈਠੋ। ਬਾਹਰ ਬੈਠੋ।
ਅਸੀਂ ਬਾਹਰ ਕੱਢਾਂਗੇ ਤੁਹਾਨੂੰ ਹੁਣ।
ਬਾਹਰ ਬੈਠੋ ਯਾਰ, ਬਾਹਰ ਬੈਠੋ। ਬਾਹਰ, ਬਾਹਰ, ਬਾਹਰ।
ਭਾਜੀ ਬਾਹਰ ਬੈਠੋ, ਬਾਹਰ ਆਇਓ ਸ਼ੰਮੀ ਜਾਊ।
ਡੀਸੀ ਲੱਗੇ ਨੇ।
ਬਾਹਰ ਬਾਹਰ ਬੈਠੋ, ਬਾਹਰ।
ਸਾਰੇ ਬੰਦ ਕਰੋ ਸਾਰੇ ਕੰਜਰ ਮਸੰਦਾਂ ਨੂੰ, ਸਾਰੇ ਨੂੰ ਇੱਥੇ ਸਾਨੂੰ ਨਾ।
ਬਾਹਰ ਬੈਠੋ ਯਾਰ, ਬਾਹਰ।
ਦਫ਼ਤਰ ਬਣੇ ਨੇ, ਹੁਣ ਕਿੱਥੇ ਜਾ ਸਕਦੇ ਦਫ਼ਤਰ?
ਇਹਨਾਂ ਦੇ ਖਿਲਾਫ ਦਿੱਤੀਆਂ। ਇਹਨਾਂ ਨੇ ਜਿਸ ਬੀਬੀ ਦੇ ਨਾਲ ਨਾਲ ਲੱਗ ਕੇ ਕੀਤਾ, ਮੈਨੂੰ ਨਾਲ ਕੀਤਾ। 5 ਮਹੀਨਿਆਂ ਤੋਂ ਮੈਨੂੰ ਰੋਜ਼ ਦਾ ਟਾਈਮ ਦਿੱਤਾ ਜਾਂਦਾ। ਇਹਨਾਂ ਨੇ 5 ਮਹੀਨਿਆਂ ਨੂੰ ਮੈਨੂੰ ਉਹਨਾਂ ਰੋਜ਼ ਦਾ ਟਾਈਮ ਦਿੱਤਾ। ਅੱਜ ਇਹਨਾਂ ਨੇ ਬੇਅਦਬੀ ਕੀਤੀ ਆ, ਕੱਲੇ 10:15 ਵਜੇ ਖੋਲਿਆ ਅੱਜ ਇਹਨਾਂ ਨੇ 10:15 ਵਜੇ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਮਨਮੋਹਨ ਕੌਰ ਹੈ। ਮੈਂ ਇੱਥੇ ਆਪਣੇ ਸੈਂਚੀਆਂ ਸੇਵਾ 'ਚ ਦਿੱਤੀਆਂ ਸੀ, ਗੁਰਦੁਆਰੇ ਨੂੰ ਸੈਂਚੀਆਂ ਦਿੱਤੀਆਂ ਸੀ। ਇਹਨਾਂ ਨੇ ਮਿਲੀ ਭਗਤ ਦੇ ਨਾਲ ਕਿਸੇ ਇੱਕ ਬੰਦੇ ਦੀ ਸੁਸਾਇਟੀ ਦੇ ਪ੍ਰਧਾਨ ਨੂੰ, ਜਿਹੜੀ ਅੰਮ੍ਰਿਤਧਾਰੀ ਨਹੀਂ ਆ, ਉਹਦੇ ਹਵਾਲੇ ਕਰਤੀਆਂ। ਮੈਂ 3 ਸਾਲ ਤੋਂ ਇਹਨਾਂ ਨੂੰ ਕਹਿ ਰਹੀ ਆ, ਉਹ ਬੇਅਦਬੀ ਕਰਦੀ ਆ, ਉਹਦੇ ਕੋਲੇ ਬਿਉਰਾ ਨਹੀਂ ਹੈਗਾ। ਇਹਨਾਂ ਨੇ ਕਿਸੇ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਗੀ। ਠੀਕ ਹੈ। ਗੁਰਪ੍ਰੀਤ ਕੌਰ ਜੋ ਅੰਮ੍ਰਿਤਧਾਰੀ ਨਹੀਂ ਹੈਗੀ, ਆਪਣੀਆਂ ਬੀਬੀਆਂ ਨਾਲ ਲਾ ਕੇ ਬੇਅਦਬੀ ਕਰਦੀ ਆ। ਇਹਨਾਂ ਨੇ ਸਾਨੂੰ ਉਹ ਰੇਲਾਂ ਵੀ ਨਹੀਂ ਦਿੱਤੀਆਂ ਜਿਨ੍ਹਾਂ ਨੂੰ ਸਿਉਂਕ ਲੱਗਦੀ ਆ। ਅਸੀਂ ਇਹਨਾਂ ਨੂੰ ਅਸੀਂ 3 ਸਾਲ ਤੋਂ ਇਕੱਲੇ ਕਰਦੀਆਂ, 5 ਮਹੀਨਿਆਂ ਤੋਂ ਸਾਰੀ ਸੰਗਤ ਮਿਲ ਕੇ ਕਹਿ ਰਹੀ ਆ, ਅੱਜ ਕਰਾਂਗੇ, ਸਵੇਰੇ ਕਰਾਂਗੇ, ਦੁਪਹਿਰੇ ਕਰਾਂਗੇ।
ਨਹੀਂ ਸੁਣਦੇ ਸਾਡੀ ਗੱਲ।
ਸਾਨੂੰ ਰੋਜ਼ ਬਿਠਾਉਂਦੇ ਆ ਇੱਥੇ, ਬੁਲਾਉਂਦੇ ਆ। ਅੱਜ ਹੁਣ ਸਿੱਖ ਜੁਡੀਸ਼ੀਅਲ ਕੋਰਟ ਤੋਂ ਹੁਕਮ ਆਇਆ, ਰਿਸੀਵਰ ਸਾਹਿਬ ਆਏ ਆ, ਉਹਨਾਂ ਨੇ ਬੈਠ ਕੇ ਬੁਲਾਇਆ ਇਹਨਾਂ ਨੂੰ, ਗੱਲ ਕੀਤੀ ਆ। ਇਹਨਾਂ ਨੇ ਕਿਹਾ ਜੀ ਸੰਗਤ ਦੀ ਮੌਜੂਦਗੀ ਦੇ ਵਿੱਚ ਅਸੀਂ ਖੋਲਾਂਗੇ। ਅਸੀਂ ਰਿਸੀਵਰ ਸਾਹਿਬ ਅੰਮ੍ਰਿਤਸਰ ਹੁੰਦੇ ਆ। ਅਸੀਂ ਇਹਨਾਂ ਰਿਸੀਵਰ ਸਾਹਿਬ ਦੀ ਮੌਜੂਦਗੀ ਦੇ ਵਿੱਚ ਸਾਰੇ ਚ ਕਿਹਾ, ਉਹਨਾਂ ਤੇ ਟੇਪ ਲਗਾਈ ਹੋਈ ਸੀ ਅਲਮਾਰੀਆਂ ਤੇ। ਇਹਨਾਂ ਨੇ ਕੱਲ ਉਹ ਸਾਰੀਆਂ ਖੋਲੀਆਂ ਅੱਜ ਸਵੇਰੇ 10:15 ਵਜੇ। ਖੋਲਣ ਤੋਂ ਬਾਅਦ, ਠੀਕ ਕਰਨ ਤੋਂ ਬਾਅਦ ਇਹਨਾਂ ਨੇ ਉਹਦੀ ਵੀਡੀਓ ਬਣਾਈ ਆ। ਵੀਡੀਓ ਬਣਾ ਕੇ ਸਾਰਿਆਂ ਨੂੰ ਗੁੰਮਰਾਹ ਕਰ ਰਹੇ ਆ। ਇਹਨਾਂ ਨੇ
ਗ੍ਰੰਥੀ ਸੋਹਣ ਸਿੰਘ ਨਾਲ ਰਲਿਆ ਹੈ, ਗਲਤ ਕੰਮ કરે ਸਾਲਾ ਵੱਡਾ ਹੋਇਆ ਉਹਦੇ ਮਕਾਰ ਉਹਦਾ ਵੇਰਵਾ ਚੈੱਕ ਕੀਤਾ ਹੈ। ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਮੈਂ ਇਸ ਗੁਰਦੁਆਰੇ ਤੋਂ 25 ਸਾਲ 30 ਸਾਲ ਤੋਂ ਆ ਰਿਹਾ ਲਗਾਤਾਰ। ਮੈਨੂੰ ਨਹੀਂ ਲੱਗਦਾ ਪਤਾ ਆ ਸੋਹਣ ਸਿੰਘ ਹੈ, ਜਿੰਨੇ ਮੈਂਬਰ ਬੈਠੇ ਨੇ ਸਾਰੇ ਦੀ ਪ੍ਰਾਪਰਟੀ ਦਾ ਵੇਰਵਾ ਚੈੱਕ ਕੀਤਾ ਜਾਵੇ। ਇਹਨਾਂ ਕਹਿੰਦੇ ਵੀ ਇੰਨੇ ਕੁ ਪ੍ਰਾਪਰਟੀ ਹੈਗੀ ਆ, ਕਿਰਾਏ ਖਾਂਦੇ 2-2 ਸਾਲ 2-2 ਲੱਖ ਰੁਪਏ ਮਹੀਨੇ।
ਇੱਕ ਮਿੰਟ।
ਆ ਚਿੱਠੀਆਂ ਤੱਕ ਦਿੱਤੀਆਂ ਹੋਈਆਂ ਅਸੀਂ ਸਾਨੂੰ।
ਸਾਨੂੰ ਨਾ 3 ਮਹੀਨੇ ਹੋ ਗਏ ਰੈਗੂਲਰ ਆਉਂਦੇ ਨੂੰ। ਅਸੀਂ ਰੈਗੂਲਰ ਇੱਕੋ ਗੱਲ ਕਹਿ ਰਹੇ ਹਾਂ ਕਿ ਜਿਹੜੀ ਅੰਦਰ ਬੇਅਦਬੀ ਹੋ ਰਹੀ ਆ, ਅਲਮਾਰੀ ਵਿੱਚ ਤਾਲਾ ਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਰੱਖ ਸਕਦੇ। ਠੀਕ ਹੈ ਜੀ। ਅਸੀਂ ਅਕਾਲ ਤਖਤ ਸਾਹਿਬ ਵੀ ਪੇਸ਼ ਹੋਏ ਹਾਂ, ਉਹਨਾਂ ਨੂੰ ਵੀ ਬੇਨਤੀ ਕਰਕੇ ਆਏ ਹਾਂ, ਫਿਰ ਅਸੀਂ ਕੋਰਟ ਵੀ ਜਾ ਕੇ ਆਏ ਹਾਂ। 4 ਮਹੀਨੇ ਹੋ ਗਏ ਸਾਨੂੰ ਰੈਗੂਲਰ ਜਾਂਦੇ ਨੂੰ। ਇਹਨਾਂ ਨੇ ਸਾਨੂੰ 1.5 ਮਹੀਨੇ ਤੋਂ ਲਾਰਾ ਲਾ ਰਹੇ ਆ, ਅਸੀਂ ਚਾਬੀਆਂ ਮੰਗਵਾ ਕੇ ਤੁਹਾਡੀ ਸਾਰੀ ਸੰਗਤ ਦੇ ਸਾਹਮਣੇ ਖੋਲ੍ਹਿਆ ਜਾਊਗਾ। ਬਾਬਾ ਜੀ ਦੀ ਸਰੂਪ ਦੀਆਂ ਪੋਥੀਆਂ ਇਹਨਾਂ ਨੇ ਅਲਮਾਰੀ 'ਚ ਤੁੰਨ ਤੁੰਨ ਕੇ ਰੱਖੀਆਂ ਹੋਈਆਂ ਸੀ। ਅਸੀਂ ਕਹਿੰਦੇ ਆ ਤੁਸੀਂ ਉਹਨਾਂ ਕੋਲ ਚਾਬੀ ਲੈ ਕੇ ਇੱਕ ਵਾਰੀ ਖੁਲਾ ਕੇ ਸ਼ੀਸ਼ੇ ਦੀ ਅਲਮਾਰੀ ਬਣਵਾਓ ਜਿੱਥੇ ਚੰਦੋਆ ਸਾਹਿਬ ਲੱਗਾ ਹੋਵੇ, ਠੀਕ ਹੈ ਜੀ, ਉਹਦੇ ਤੇ ਰੱਖਿਆ ਜਾਣ ਪੋਥੀ ਸਾਹਿਬ, ਨਾਲੇ ਲੋਕ ਨਹੀਂ ਹੁੰਦੀ। ਕਹਿੰਦੇ ਠੀਕ ਹੈ ਜੀ, ਅਸੀਂ ਅੱਧੀ ਕਰਾਂਗੇ ਜੀ। ਸਾਨੂੰ ਮੰਗਲਵਾਰ ਦਾ ਟਾਈਮ ਦਿੱਤਾ। ਕੱਲ੍ਹ ਰਿਸੀਵਰ ਸਾਹਿਬ ਆਏ ਸੀ, 4 ਵਜੇ ਤੱਕ ਸਾਡੀ ਬਹਿਸ ਵੀ ਹੁੰਦੀ ਰਹੀ, ਬੈਠੇ ਰਹੇ। ਸਾਨੂੰ ਇਹਨਾਂ ਨੇ ਮੰਗਲਵਾਰ ਦਾ 1 ਵਜੇ ਦਾ ਟਾਈਮ ਦਿੱਤਾ ਸੀ ਕਿ ਸਾਰੀ ਸੁਸਾਇਟੀਆਂ ਦੇ ਵਿੱਚੋਂ ਇੱਕ ਇੱਕ ਮੈਂਬਰ ਬੁਲਾ ਕੇ ਅਸੀਂ ਵੀਡੀਓ ਬਣਾਵਾਂਗੇ, ਤੁਹਾਡੇ ਸਾਹਮਣੇ ਲਾਈਵ ਖੋਲ੍ਹਿਆ ਜਾਵਾਂਗੇ। ਅੱਜ ਇਹਨਾਂ ਨੇ ਆਪਣੇ ਮਰਜ਼ੀ ਨਾਲ ਹੀ ਸਵੇਰੇ 10 ਵਜੇ ਖੋਲਤੀਆਂ।
ਤੇ ਅੱਜ ਜਿਹੜਾ ਰੋਲਾ ਪੈਂਦਾ ਉਹਦਾ ਕਾਰਨ?
ਉਹੀ ਕਾਰਨ ਆ ਜੀ, ਬੇਅਦਬੀ ਤੇ ਨਹੀਂ ਜਾਵਾਂਗੇ ਜਿਹੜਾ
ਨਾ ਸਾਨੂੰ ਬੁਲਾਇਆ ਗਿਆ, ਆਪਣੇ ਖੋਲ ਪਹਿਲੇ ਸਾਫ ਸੂਫ ਕਰਕੇ ਫਿਰ ਮੁੜ ਕੇ ਇਹਨਾਂ ਵੀਡੀਓ ਬਣਾ ਕੇ ਪਾਤੀ ਜੀ, ਅਸੀਂ ਬਾਰੀ ਸਾਫ਼ ਕਰ, ਬਾਰੀ ਸਾਫ਼ ਹੈ ਜੀ ਬਿਲਕੁਲ।
ਦੇਖੋ ਜੀ, ਹੁਣ
4 ਮਹੀਨੇ ਤੋਂ ਜਿਹੜੀ ਬਾਰੀ ਖੁੱਲੀ ਨਹੀਂ ਹੋਈ, ਉਹ ਅੱਜ ਸਾਹਮਣੇ ਆ ਰਹੀ ਹੈ।
ਆਪਣੇ ਆਪ ਹੀ ਖੋਲ ਖੋਲ ਲਈ।
ਕਿਉਂ ਨਹੀਂ ਆ ਰਹੀ ਹੈ? ਇਹਨਾਂ ਨੇ ਪਹਿਲੇ ਉਹਨਾਂ ਸਭ ਕੁਝ ਛੇੜਖਾਨੀ ਕਰ ਚੁੱਕੀ ਹੈ।
ਨਹੀਂ ਹੋਇਆ ਜੀ।
ਇਹ ਸਾਰਾ ਕੰਮ ਚੋਰੀ ਕੀਤਾ ਇਹਨਾਂ ਨੇ।
ਇਹ ਕੋਈ ਹੱਲ ਨਹੀਂ ਹੈਗਾ। ਹੱਲ ਇਦਾਂ ਹੁੰਦਾ ਸੀ, ਜਾਂ ਤਾਂ ਸਾਰਿਆਂ ਨੂੰ ਬੁਲਾਉਂਦੇ, ਠੀਕ ਹੈ ਜੀ, ਸਾਰਿਆਂ ਦੇ ਸਾਹਮਣੇ ਖੋਲਦੇ ਤੇ ਪਤਾ ਲੱਗ ਜਾਣਾ ਸੀ।
4 ਮਹੀਨੇ ਤੋਂ ਜੀ, 4 ਮਹੀਨੇ ਤੋਂ ਅਸੀਂ ਲੈਟਰ ਤੱਕ ਉੱਪਰ ਸ਼੍ਰੋਮਣੀ ਕਮੇਟੀ ਤੱਕ ਪਹੁੰਚਾ ਚੁੱਕੇ ਜੀ, ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਨੇ ਅੱਜ ਆਪਣੇ ਆਪ ਚੁੱਪ ਕਰਕੇ ਆਪਣੇ ਆਪ ਸਾਰਾ ਕੁਝ ਖੋਲਿਆ, ਸਾਫ ਕਰਕੇ ਮੁੜ ਕੇ ਉਹਦੀ ਵੀਡੀਓ ਬਣਾ ਕੇ, ਦੇਖੋ ਜੀ ਅਸੀਂ ਕਰ ਲਿਆ। ਕਿਉਂ ਜਿਹੜੇ ਅਸੀਂ 4 ਮਹੀਨੇ ਤੋਂ 5 ਮਹੀਨੇ ਤੋਂ ਜਾ ਰਹੇ ਹਾਂ, ਉੱਥੇ ਧੱਕੇ ਖਾ ਰਹੇ ਗਰਮੀ 'ਚ, ਇਹ ਸਾਨੂੰ ਬੁਲਾਉਣਾ ਫਰਜ਼ੀ, ਸਾਨੂੰ ਇਹਨਾਂ ਨੇ ਟਾਈਮ ਦਾ ਮੰਗਲਵਾਰ ਦਾ, ਅੱਜ ਇਹਨਾਂ ਨੇ ਆਪਣੀ ਮਰਜ਼ੀ ਨਾਲ ਖੋਲ ਲਈ ਜੀ। ਕਾਹਦੇ ਵਾਸਤੇ ਜੀ? ਇਹ ਜਿੰਨੇ ਬੈਠੇ ਇੱਥੇ ਬੈਠੇ ਸਭ ਦੀ ਪ੍ਰਾਪਰਟੀ ਦੇ ਬੋਰੇ ਚੈੱਕ ਕਰੋ ਜੀ, ਸਭ ਦੇ ਕੋਲ 2-2 3-3 ਲੱਖ ਰੁਪਏ ਕਿਰਾਇਆ ਆਉਂਦਾ, ਫਿਰ ਵੀ ਗੁਰਦੁਆਰਾ ਛੱਡ ਕੇ ਨਹੀਂ, ਲੁੱਟ ਲੁੱਟ ਗੁਰਦੁਆਰਾ ਖਾ ਕੇ ਗੁਰਦੁਆਰਾ ਸੰਗਤ ਨੂੰ ਮਿੰਟ ਤੋਂ ਪਹਿਲੇ ਬਿਮਾਰ ਪਾਉਂਦੇ ਨੇ ਜੀ। ਅੱਜ ਇਹ ਲਵਾ ਜੀ, ਇੱਕ 20 ਬੰਦੇ ਬੁਲਾਈ, ਇੱਕ ਚੀਜ਼ ਲੱਗਦੀ 20 ਬੰਦੇ ਨੂੰ, ਤੇਰੀ ਲਵਾ, ਤੇਰੀ ਲਵਾ, ਤੇਰੀ ਲਵਾ ਦੀ ਪੈਸੇ ਸਾਰੇ ਦੇ ਉੱਤੋਂ ਮਸੰਦ ਨੇ ਜੀ, ਸਾਰੇ ਮਸੰਦ ਨੇ। ਜਿਹੜਾ ਮੁਸੀਬਤ ਲਾਇਆ ਇਹਨਾਂ ਨੇ, ਜਿਹੜਾ ਸਾਡੇ ਪਹਿਲੇ ਪ੍ਰਧਾਨ ਸੀ ਲੇਖ ਸਿੰਘ ਜੀ, ਉਹਨਾਂ ਨੇ ਇੰਨਾ ਕੰਮ ਕਰਾਇਆ, ਸ਼ੈੱਡ ਲਵਾਏ, ਸੋਲਰ ਸਿਸਟਮ ਲਵਾਇਆ, ਸਾਰਾ ਕੁਝ ਲਵਾਇਆ। ਇਹਨਾਂ ਨੇ ਇੱਕ ਰੁਪਈਆ ਨਹੀਂ ਅੱਜ ਤੱਕ ਨਹੀਂ ਲਾਇਆ। ਜੋ ਗੁੱਲਕ ਹੁੰਦੀ ਹੈ ਉੱਥੋਂ ਇੱਕ ਨਵਾਂ ਰਿਸੀਵਰ ਫਸਦਾ ਨੇ, ਉਹ ਆਂਦਾ ਗੁੱਲਕ ਲਾਉਂਦਾ, ਆਪਣਾ ਹਿੱਸਾ ਲਾਉਂਦਾ, ਜਿਹੜਾ ਅੰਮ੍ਰਿਤਸਰ ਆਉਂਦਾ ਉਹ ਵੀ ਆਪਣਾ ਹਿੱਸਾ ਲਾਉਂਦਾ, ਬਾਕੀ ਆਪਣੇ ਹਿੱਸੇ ਵੰਡੇ। ਚਲੋ ਜੀ, ਆਪੇ ਕੋਈ ਨਹੀਂ ਸੰਗਤ ਹੈਗੀ ਨਾ ਸੀ। ਅਸੀਂ 4 ਮਹੀਨੇ ਦਾ ਗੁਰੂ ਕਮੇਟੀ ਸਾਡੇ ਹਰ ਇੱਕ ਚੀਜ਼ ਦਾ ਪ੍ਰੂਫ ਹੈਗਾ ਜੀ। 15 ਸਾਲ ਦੇ ਬੈਠੇ ਔਰ ਇਹਨਾਂ ਦੇ ਵਿੱਚੋਂ ਕੋਈ ਬਦਲ ਨਹੀਂ ਰਿਹਾ, ਇੱਕੋ ਜਗ੍ਹਾ ਸਾਰੇ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਵਾਂ ਵੀ ਜਿਹੜੀ ਗੁਰੂ ਘਰ ਦੀ ਮਰਿਆਦਾ ਨੂੰ ਇਹ ਜਾਣ ਕੇ ਭੰਗ ਕਰਦੇ ਪਏ ਆ ਜੀ। ਇੱਕ ਤਾਂ ਇੱਥੇ ਕਿਸੇ ਕਿਸਮ ਦੀ ਕੋਈ ਬੇਅਦਬੀ ਨਹੀਂ ਹੋਈ, ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਦੀ ਆੜ ਵਿੱਚ ਸਾਨੂੰ ਮੁਲਾਜ਼ਮਾਂ ਨੂੰ ਬਦਨਾਮ ਕੀਤਾ ਜਾ ਰਿਹਾ। ਪਹਿਲਾਂ ਤਾਂ ਜਿਹੜੇ ਇਹਨਾਂ ਝੂਠੇ ਇਲਜ਼ਾਮ ਲਾਏ ਨੇ, ਬੇਬੇ ਨਾਨਕੀ ਇਸਤਰੀ ਸਾਧ ਸਭਾ ਹੈ ਆਪਣੀ ਸੁਸਾਇਟੀ ਹੈ ਜੀ ਗੁਰੂ ਘਰ ਦੀ, ਉਹਨਾਂ ਪਾਸ ਸੈਂਚੀ ਸਾਹਿਬ ਨੇ ਪਈਆਂ ਜੀ। ਇਹਨਾਂ ਕਹਿਣ ਮੁਤਾਬਕ ਵੀ ਅਸੀਂ ਉਹਨਾਂ ਨੂੰ ਦਿੱਤੀਆਂ ਨੇ ਸੈਂਚੀ ਸਾਹਿਬ, ਵੀ ਉਹਨਾਂ ਦੀ ਸਾਂਭ ਸੰਭਾਲ ਸਹੀ ਤਰੀਕੇ ਨਾਲ ਨਹੀਂ ਹੋ ਰਹੀ। ਆਪਾਂ ਇਹਨਾਂ ਨੂੰ ਬੜੀ ਵਾਰ ਬਹਾਲ ਕੇ ਕੋਸ਼ਿਸ਼ ਕੀਤੀ ਵੀ ਆਪਸ ਵਿੱਚ ਬਹਿ ਕੇ ਤੁਸੀਂ ਵੀ ਜੋ ਵੀ ਹੈਗਾ ਵੀ ਦੇਖ ਲਓ, ਪਰ ਅੱਜ ਮਿਤੀ 14 ਤਰੀਕ ਨੂੰ ਸਾਡੇ ਹੈੱਡ ਗ੍ਰੰਥੀ ਸਾਹਿਬ ਸੋਹਣ ਸਿੰਘ ਜੀ, 24 ਤਰੀਕ ਅੱਜ, ਤੇ ਭਾਈ ਲਖਵਿੰਦਰ ਸਿੰਘ ਮੀਤ ਮੈਨੇਜਰ ਸਾਹਿਬ, ਸਾਡੇ ਸੇਵਾਦਾਰ ਇੱਕ ਦੋ ਨਾਲ ਸੰਗਤ ਦੇ ਦੋ ਚਾਰ ਬੰਦੇ ਸੀ, ਬੀਬੀ ਜੀ ਆਏ ਨੇ, ਉਹਨਾਂ ਲੰਬਾਰੀ ਖਿਲਾ ਕੇ ਦਿਖਾਈ ਹੈ ਜੀ। ਕਿਸੇ ਗੱਲ ਦੀ ਕੋਈ ਵੀ ਉਹਦੇ ਵਿੱਚ ਓਨਤਾਈ ਨਹੀਂ ਨਿਭੀ, ਬੜੇ ਵਧੀਆ ਤਰੀਕੇ ਨਾਲ ਸਿੰਘ ਸਾਹਿਬ ਰੱਖੇ ਹੋਏ ਨੇ। ਇਹਨਾਂ ਦੇ ਜਿੰਨੇ ਵੀ ਇਲਜ਼ਾਮ ਸਾਰੇ ਝੂਠੇ ਨੇ ਜੀ, ਜਾਣ ਕੇ ਗੁਰੂ ਘਰ ਬਦਨਾਮ।
ਕਿਹਾ ਕਿ ਤਰੀਕ ਮੰਗਲਵਾਰ ਦੀ ਰੱਖੀ ਗਈ ਸੀਗੀ, ਤੁਸੀਂ ਅੱਜ ਸ਼ੁੱਕਰਵਾਰ ਹੀ ਕਿਉਂ ਕਰ ਲਿਆ ਫਿਰ?
ਸਰ ਇਦਾਂ ਮੈਂ ਦੱਸਦਾ ਸਰ, ਉਹ ਬੀਬੀ ਜੀ ਨੇ ਕਿਤੇ ਬਾਹਰ ਜਾਣਾ ਸੀ, ਉਹਨਾਂ ਨੇ ਅੱਜ ਅਚਾਨਕ ਆਏ ਨੇ ਗੁਰਦੁਆਰਾ ਸਾਹਿਬ। ਉਹ ਪਹਿਲਾਂ ਉਹਨਾਂ ਨੂੰ ਆਣ ਕੇ ਉਹਨਾਂ ਬੇਨਤੀ ਕੀਤੀ ਵੀ ਤੁਸੀਂ ਭਾਈ ਸਾਹਿਬ ਸਿੰਘ ਜੀ ਸਾਹਿਬ ਦੇਖ ਲਓ।
ਤੁਸੀਂ ਸੱਦਿਆ ਕਿਉਂ ਨਹੀਂ ਕਿਸੇ ਨੂੰ ਪਹਿਲਾਂ ਜਦੋਂ ਖੋਲਣ ਤੋਂ?
ਵੇਖੋ ਸਰ, ਅਸੀਂ ਲੜਾਈ ਦੇ ਡਰ ਤੋਂ ਕਿਸੇ ਨੂੰ ਨਹੀਂ ਇਹੋ ਜਿਹੀ ਗੱਲਬਾਤ ਕੀਤੀ, ਪਰ ਉਹ ਸਾਡੇ ਗ੍ਰੰਥੀ ਸਾਹਿਬ ਮੇਨ ਨੇ, ਸਾਡੀ ਸੰਗਤ ਨਾਲ ਸੀ ਜੀ, ਸਾਰਿਆਂ ਸਾਹਮਣੇ ਵੀਡੀਓਗ੍ਰਾਫੀ ਹੋਈ ਆ, ਉਹਦੇ ਵਿੱਚ ਪੂਰੀ ਔਨ ਰਿਕਾਰਡ ਆ ਜੀ, ਕਿਸੇ ਗੱਲ ਦੀ ਕੋਈ ਓਨਤਾਈ ਨਹੀਂ ਹੈਗੀ। ਇਹ ਜਾਣਬੁੱਝ ਕੇ ਬਦਨਾਮ ਕਰਦੇ ਗੁਰੂ ਘਰ ਨੂੰ।
ਲੜਾਈ ਦੇ ਕਾਰਨ ਕੀ ਲੱਗਦਾ ਤੁਹਾਨੂੰ? ਪਹਿਲੇ ਪਤਾ ਲੜਾਈ ਹੋਣੀ ਹੈ?
ਹਾਂਜੀ।
ਬੁਲਾਉਣ ਨਾਲ ਲੜਾਈ ਹੋਣੀ।
ਵੇਖੋ ਜੀ, ਆਪਸ ਵਿੱਚ ਬੜੀ ਵਾਰ ਬਹਾਲ ਕੇ ਇਹਨਾਂ
ਬੜੀ ਵਾਰੀ ਇਹਨਾਂ ਨੂੰ ਬਿਠਾਇਆ ਜੀ, ਇਹੋ ਵਿਵਾਦ ਤੇ ਇੱਕ ਦੂਜੇ ਦੇ ਇਲਜ਼ਾਮ ਲੱਗ ਰਹੇ ਨੇ, ਉਹਦੇ ਆੜ ਦੇ ਵਿੱਚ ਮੁਲਾਜ਼ਮਾਂ ਨੂੰ ਗਲਤ ਬੋਲਿਆ ਜਾ ਰਿਹਾ ਵਾਰ-ਵਾਰ।
ਇਸ ਕਿਉਂਕਿ ਸੁਸਾਇਟੀਆਂ ਦਾ ਮਸਲਾ, ਸੁਸਾਇਟੀਆਂ ਆਪਸ ਵਿੱਚ ਸੁਲਝਦੀਆਂ ਨਹੀਂ। ਹੁਣ ਗੁਰੂ ਪਹਿਲਾਂ ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਇੱਕ ਦੂਜੇ ਨੂੰ ਸਾਰੀਆਂ ਜਿਹੜੀਆਂ ਪੋਥੀ ਸਾਹਿਬ ਵਿੱਚ ਹੋਰ ਸਮਾਨ ਦਿੱਤਾ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਜਦੋਂ ਲੜਾਈ ਵੱਧ ਗਈ ਆ, ਹੁਣ ਉਹ ਕਹਿ ਰਹੇ ਜੀ ਗੁਰੂ ਘਰ ਵੱਲੋਂ ਤੁਸੀਂ, ਅਸੀਂ ਫਿਰ ਵੀ ਬਿਠਾਉਣ ਦੀ ਇਹਨਾਂ ਨੂੰ ਵਾਰ-ਵਾਰ ਕੋਸ਼ਿਸ਼ ਕੀਤੀ ਆ। ਬੀਬੀ ਜੀ ਇਹ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਧਰਮ ਪ੍ਰਚਾਰ ਕਮੇਟੀ ਤੋਂ, ਚਾਹੇ ਕਿਸੇ ਹੋਰ ਮੰਨ ਲਓ ਜਿਨ੍ਹਾਂ ਦੀ ਵੀ ਤੁਸੀਂ ਡਿਊਟੀ ਲਵਾਉਣੀ ਚਾਹੁੰਦੇ ਹੋ, ਲਵਾ ਕੇ ਚੈੱਕ ਕਰ ਸਕਦੇ ਹੋ, ਜੇ ਕੋਈ ਊਣਤਾਈ ਹੋਈ ਮੈਂ ਜ਼ਿੰਮੇਵਾਰ ਹਾਂ। ਤੇ ਅੱਜ ਉਹਨਾਂ ਨੇ ਕਿਹਾ ਸੀ 2 ਦਿਨ ਵਾਸਤੇ ਬਾਹਰ ਜਾਣਾ, ਕੱਲ੍ਹ ਨੂੰ ਤੁਸੀਂ ਇਹ ਨਾ ਕਹੀਓ ਵੀ ਤੁਸੀਂ ਆਪਣੀ ਮਰਜ਼ੀ ਨਾਲ ਅਲਮਾਰੀ ਖੋਲ੍ਹ ਕੇ ਸਫਾਈ ਕੀਤੀ। ਗੁਰਦੁਆਰੇ ਦੇ ਹੈੱਡ ਗ੍ਰੰਥੀ ਸਾਹਿਬਾਨ, ਮੈਂ ਮੌਜੂਦ ਸੀ, ਨਾਲ ਤਿੰਨ ਸੇਵਾਦਾਰ ਸੀ, ਇੱਕ ਭਾਈ ਕੁਲਵੰਤ ਸਿੰਘ ਜੀ, ਇਹ ਜਿਹੜੇ ਸੰਗਤ ਵਾਲੇ ਸੀ, ਇਹ ਨਾਲ ਸੀ। ਉਹਨਾਂ ਨੇ ਆਪਣੀ ਵੀਡੀਓਗ੍ਰਾਫੀ ਦੇ ਵਿੱਚ ਔਨ ਰਿਕਾਰਡ ਤਾਲਾ ਖੋਲ੍ਹ ਕੇ ਵਿਖਾ ਕੇ 5-7 ਮਿੰਟਾਂ ਦੀ ਵੀਡੀਓ ਬਣੀ ਸਾਡੇ ਕੋਲ ਜਿੰਨੀ ਵੀ ਹੈਗੀ ਆ, ਉਹ ਵਿਖਾ ਕੇ ਉਸ ਤੋਂ ਬਾਅਦ ਉਹਨਾਂ ਜਦੇ ਸਾਡੇ ਸਾਹਮਣੇ ਤਾਲਾ ਲਾ ਕੇ ਸਾਡੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਦੇ ਅੰਦਰ ਵੀ CCTV ਕੈਮਰੇ ਲੱਗੇ ਨੇ, ਸਾਡੇ ਨਾਲ ਹੀ ਬਾਹਰ ਆਏ ਨੇ ਉਹ।
ਸਰ, ਸੰਗਤਾਂ ਦਾ ਰੋਸ਼ ਕੀ ਹੈਗਾ?
ਰੋਸ ਇਹੀ ਆ ਜੀ, ਇਹ ਸਿਰਫ ਲੜਾਈ ਇਹਨਾਂ ਦੀ ਪੁਰਾਣੀ ਆ ਪੋਥੀਆਂ ਦੀ, ਇੱਕ ਦੂਜੇ ਤੋਂ ਲਈ ਦੇ ਜੀ ਪੋਥੀ ਸਾਹਿਬ ਜਿਹੜੀਆਂ ਦਿੱਤੀਆਂ ਲਈਆਂ ਨੇ, ਉਹਦੇ 'ਚ ਗੁਰਦੁਆਰਾ ਸਾਹਿਬ 'ਚ ਕੋਈ ਇਹਨਾਂ ਰਿਕਾਰਡ ਨਹੀਂ ਦਿੱਤਾ ਵੀ ਅਸੀਂ ਕਦੋਂ ਦਿੱਤੀਆਂ, ਕਦੋਂ ਜਮ੍ਹਾਂ ਕਰਾਈਆਂ, ਕਦੋਂ ਨਹੀਂ, ਨਾ ਕਿਸੇ ਹੈੱਡ ਗ੍ਰੰਥੀ ਸਾਹਿਬ ਨੂੰ, ਨਾ ਕਿਸੇ ਉਸ ਮੌਕੇ ਦੇ ਪ੍ਰਬੰਧਕ ਨੂੰ, ਠੀਕ ਹੈ ਜੀ। ਹੁਣ ਜਦੋਂ ਲੜਾਈ ਇਹਨਾਂ ਦੀ ਵੱਧ ਗਈ, ਹੁਣ ਸਾਡੇ ਤੇ ਵਾਰ-ਵਾਰ ਅਸੀਂ ਕਹਿੰਦੇ ਆ ਵੀ ਤੁਸੀਂ ਸੰਗਤ, ਜਿੱਦਣ ਇਹਨਾਂ ਨੇ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਆਰੰਭ ਕੀਤੀ ਸੀ, ਅਸੀਂ ਕਿਹਾ ਤੁਸੀਂ ਆਪਸ ਵਿੱਚ ਬੈਠ ਜਾਓ। ਗੁਰਦੁਆਰਾ ਸਾਹਿਬ ਦੇ ਮੁਲਾਜ਼ਮਾਂ ਨੂੰ ਜਾਂ ਗੁਰਦੁਆਰਾ ਸਾਹਿਬ ਨੂੰ ਇਸ ਵਿੱਚ ਫਾਇਦਾ ਹੀ ਹੈ ਜੇ ਸੰਗਤ ਰਲਦੀ ਹੈ, ਪਰ ਇਹ ਆਪਸ ਵਿੱਚ ਇਹਨਾਂ ਦੇ ਮਤਭੇਦ ਇੰਨੇ ਨੇ, ਇਹ ਆਪਸ ਵਿੱਚ ਰਲ ਕੇ ਨਹੀਂ ਬਹਿੰਦੇ। ਉਹਦੇ ਆੜ ਦੇ ਵਿੱਚ ਸਿਰਫ ਸਾਨੂੰ ਵਾਰ-ਵਾਰ ਮੁਲਾਜ਼ਮਾਂ ਨੂੰ ਟਾਰਗੇਟ ਕੀਤਾ ਜਾਂਦਾ। ਇੱਥੇ ਆ ਕੇ ਤੁਸੀਂ ਔਨ ਰਿਕਾਰਡ ਤੁਹਾਡੇ ਕੋਲ ਤੁਸੀਂ ਵੀਡੀਓ ਬਣਾਈ ਆ, ਦੇਖੋ ਸਾਨੂੰ ਕਿੰਨਾ ਗਾਲਾਂ ਤੱਕ ਕੱਢੀਆਂ ਗਈਆਂ ਸਾਨੂੰ।
ਬਹੁਤ ਮਾੜਾ ਚੰਗਾ ਬੋਲੇਗਾ ਦਫ਼ਤਰ ਸਾਨੂੰ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਗੁਰਦੁਆਰਾ ਸਾਹਿਬ ਦੇ ਵਿੱਚ ਕਹਿੰਦੇ ਆ ਨਾ ਮਰਿਆਦਾ ਭੰਗ ਹੁੰਦੀ, ਸਭ ਤੋਂ ਵੱਡੀ ਤਾਂ ਇਹ ਮਰਿਆਦਾ ਭੰਗ ਕਰ ਰਹੇ ਨੇ, ਜਿਨ੍ਹਾਂ ਨੂੰ ਬੋਲਣ ਦਾ ਨਹੀਂ ਪਤਾ, ਆਂਦਿਆਂ ਸਾਰੇ ਗਾਲਾਂ ਕੱਢਦੇ, ਕਦੀ ਹੈੱਡ ਗ੍ਰੰਥੀ ਸਾਹਿਬ ਨੂੰ ਗਾਲ ਕੱਢਤੀ। ਅੱਜ ਤੁਹਾਡੇ ਸਾਹਮਣੇ ਔਨ ਮੀਡੀਆ ਦੇ ਰਿਕਾਰਡ ਤੁਸੀਂ ਸਾਰੇ ਵੀਰੋ ਰਿਕਾਰਡ ਰੱਖਿਓ ਜਾਂ ਸਾਨੂੰ ਦੇ ਦਿਓ, ਇਹ ਤੋਂ ਕੱਟਣੀ ਨਹੀਂ ਚਾਹੀਦੀ ਇਹ ਚੀਜ਼, ਇਹ ਔਨ ਰਿਕਾਰਡ ਰੱਖੋ ਵੀ ਵਿੱਚ ਗਾਲਾਂ ਆਈਆਂ ਕਿ ਨਹੀਂ ਆਈਆਂ।
ਗਾਲਾਂ ਵਿੱਚ ਆਈਆਂ, ਗ੍ਰੰਥੀ ਸਿੰਘ ਨੂੰ ਗਾਲਾਂ ਕੱਢੀਆਂ ਨੇ, ਸਾਨੂੰ ਮੌਜੂਦਾ ਸਾਨੂੰ ਗਾਲਾਂ ਕੱਢੀਆਂ ਨੇ।
ਮਸੰਦ ਨੇ, ਕਦੀ ਕੁਛ ਕਹਿੰਦੇ, ਕਦੀ ਕੁਛ ਕਹਿੰਦੇ ਨੇ। ਦੱਸੋ ਅਸੀਂ 20 ਸਾਲ ਸਾਨੂੰ ਹੋ ਗਏ ਨੇ ਇੱਥੇ ਆਉਣ, ਅਸੀਂ 20 ਸਾਲਾਂ ਤੋਂ ਕੋਈ 25 32 ਸਾਲ ਹੋ ਗਏ ਭਾਈ ਸਾਹਿਬ ਨੂੰ ਸੇਵਾ ਕਰਦੇ ਹਾਂ ਗ੍ਰੰਥੀ ਨੂੰ, ਅੱਜ ਤੱਕ ਪਹਿਲਾਂ ਕਿਉਂ ਨਹੀਂ ਕਦੀ ਇਲਜ਼ਾਮ ਲੱਗਾ ਜੀ? ਕੋਈ ਸਾਬਤ ਕਰਨ ਕੀ ਇਲਜ਼ਾਮ ਸਾਡੇ ਤੇ?
ਸਰ, ਜਦ ਪੁਰਾਣੀ ਲੜਾਈ ਸੀਗੀ ਪਹਿਲਾਂ ਤਾਂ ਤੁਸੀਂ ਮੀਡੀਆ ਸੱਦ ਕੇ ਇਹ ਵੀ ਦਿਖਾ ਸਕਦੇ ਸੀ ਨਾ ਕਿ ਸਾਡੇ ਨਾਲ ਇਹ ਹੋ ਰਿਹਾ, ਹੁਣ ਇਨਸਾਫ ਦੀ ਮੰਗ ਕਰ ਰਹੇ ਹੋ, ਪਹਿਲਾਂ ਵੀ ਮੰਗ
ਭੈਣ ਜੀ ਅਸੀਂ ਤਾਂ ਸੰਗਤ ਨੂੰ ਅਸੀਂ ਇਸੇ ਕਰਕੇ ਮੀਡੀਆ 'ਚ ਜਾਣਾ ਹੀ ਨਹੀਂ ਚਾਹੁੰਦੇ ਵੀ
ਗੁਰੂ ਘਰ ਦੀ ਬਦਨਾਮੀ ਨਾ ਹੋਵੇ ਜੀ।
ਅਸੀਂ ਤਾਂ ਪ੍ਰਬੰਧਕ ਆ ਜੀ, ਅਸੀਂ ਮੀਡੀਆ ਸੱਦ ਕੇ ਤੇ ਸੰਗਤ ਮੰਨ ਲਓ ਸੰਗਤ ਦੇ ਖਿਲਾਫ ਕਰੀਏ। ਅਸੀਂ ਤਾਂ ਹਰ ਵਾਰੀ ਇਹੋ ਕਹਿੰਦੇ ਵੀ ਤੁਸੀਂ ਆਪਸ ਵਿੱਚ ਆਪਣਾ ਰਾਜੀਨਾਮਾ ਕਰ ਲਓ, ਸਾਡੇ ਤੱਕ ਆਉਣ ਹੀ ਨਾ ਦਿਓ ਗੱਲ, ਅਸੀਂ ਤੁਹਾਡੀ ਸੇਵਾ ਤੁਸੀਂ ਸੁਸਾਇਟੀਆਂ ਰਲ ਕੇ ਕਰੋ, ਅਸੀਂ ਰਾਜੀ ਹਾਂ।
ਪਰ ਪਿਛਲੇ 5-6 ਮਹੀਨਿਆਂ ਤੋਂ ਇਸੇ ਗੁਰਦੁਆਰੇ ਦੇ ਵਿੱਚ ਵਿਵਾਦ ਕਿਉਂ ਛਿੜਦੇ ਨੇ?
ਭਾਜੀ ਇਸੇ ਕਰਕੇ ਕਿਉਂਕਿ ਆਪਸ ਵਿੱਚ ਇਹਨਾਂ ਦੀ ਜਿਹੜੀ ਉਹ ਮਤਭੇਦ ਪਏ ਨੇ, ਉਹ ਇੰਨੇ ਜ਼ਿਆਦਾ ਵੱਧ ਗਏ ਨੇ।
ਕਦੇ ਲੈ ਕੇ, ਕਦੇ ਹੁਣ ਇਸ ਚੀਜ਼
ਹੁਣ ਪੋਥੀ ਸਾਹਿਬ ਦਾ ਮਸਲਾ ਤਾਂ ਹੀ ਆ ਵੀ ਇਹਨਾਂ ਨੇ ਸਾਡੇ ਤੋਂ ਬਿਨਾਂ ਪੁੱਛੇ ਤਾਂ ਦਿੱਤੀਆਂ ਇੱਕ ਦੂਜੇ ਨੂੰ।
ਅਸੀਂ ਫਿਰ ਵੀ ਕਹਿੰਦੇ ਹਾਂ ਵੀ ਚਲੋ ਠੀਕ ਆ, ਅਸੀਂ ਤਾਂ ਵਿੱਚ ਬਹਿੰਦੇ ਆ, ਅਸੀਂ ਵਾਰ-ਵਾਰ ਸਮਝਾਇਆ, ਪਰ ਉਹ ਦੂਜੀ ਜਿਹੜੀ ਸੇਵਾ ਸੁਸਾਇਟੀ ਉਹ ਕਹਿੰਦੀ ਜੀ ਅਸੀਂ ਇਹਨਾਂ ਨੂੰ ਜਵਾਬਦੇਹ ਨਹੀਂ ਆ, ਅਸੀਂ ਗੁਰੂ ਘਰ ਨੂੰ ਆ, ਚਾਹੇ ਤੁਸੀਂ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ ਤੋਂ ਕਿਸੇ ਦੀ ਡਿਊਟੀ ਲਵਾ ਲਓ, ਅਗਰ ਜੇ ਉਹਦੇ ਚ ਊਣਤਾਈ ਹੋਏਗੀ ਮੈਂ ਜ਼ਿੰਮੇਵਾਰ ਹਾਂ।
ਦੇਖੋ ਜੀ, ਸਾਡੇ ਸਾਰੇ ਹੀ ਸਤਿਕਾਰਯੋਗ ਨੇ, ਸਾਡਾ ਸਾਰਾ ਸਿੱਖ ਭਾਈਚਾਰਾ, ਸਾਡੇ ਸਾਰੇ ਜਿੰਨੇ ਵੀ ਆਪਣਾ ਮਾਤਾਵਾਂ, ਭੈਣਾਂ, ਸਾਡੇ ਸਰਦਾਰ ਸਾਹਿਬ ਜਿੰਨੇ ਵੀ ਇੱਥੇ ਸਾਰੇ ਸੰਗਤ ਜਿਹੜੀ ਹੈਗੀ ਇਕੱਤਰਿਤ ਹੋਈ ਹੈ। ਇਸ ਮੈਟਰ ਦੇ ਵਿੱਚ ਇਹ ਅਜੇ ਤੱਕ ਨਾ ਤਾਂ ਸਾਡੇ ਕੋਲ ਕੋਈ ਕੰਪਲੇਂਟ ਪਹੁੰਚੀ, ਨਾ ਇਹਨਾਂ ਦੇ ਕੋਈ ਨੁਮਾਇੰਦੇ ਆਏ। ਇਹਨਾਂ ਨੂੰ ਇਹੀ ਬੇਨਤੀ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਆਪਣੇ ਹੱਥ 'ਚ ਨਾ ਲਓ। ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਉਸ ਚੀਜ਼ ਨੂੰ ਬਹਾਲ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਇਹਨਾਂ ਦਾ ਸਾਥ ਦੇਣ ਲਈ ਪੁਰਜੋਰ ਸਕਸ਼ਮ ਹੈਗੇ ਆ, ਸਾਡੇ ਤੇ ਵਿਸ਼ਵਾਸ ਕਰੋ ਤੁਸੀਂ। ਇਹ ਹੁਣ ਸਾਡੇ ਕੋਲ ਦਰਖਾਸਤ ਲੈ ਕੇ ਆਉਣਗੇ, ਉਹਦੇ ਜੋ ਮੈਰਿਟਸ ਹੋਣਗੇ, ਜੋ ਉਹਦੇ ਵਿੱਚ ਫੈਕਟਸ ਹੋਣਗੇ, ਉਹਦਾ ਐਜ਼ ਪਰ ਲਾਅ ਅਸੀਂ ਜੋ ਬਣਦਾ ਹੋਏਗਾ ਅਸੀਂ ਕਰਾਂਗੇ।
ਸਰ, ਇਹ ਮਾਮਲਾ ਸ਼੍ਰੋਮਣੀ ਕਮੇਟੀ ਦੇ ਨਾਲ ਨਾਲ ਸੰਬੰਧਿਤ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕਿੰਨਾ ਕੁ ਰੋਲ ਹੈ?
ਮੈਡਮ ਦੇਖੋ, ਉਹਦੇ ਮੁਤੱਲਕ ਮੈਂ ਤੁਹਾਨੂੰ ਸਿੰਪਲ ਇਹ ਕਹਿਣਾ ਚਾਹ ਰਿਹਾ, ਉਹਦੇ ਵਿੱਚ ਮੈਂ ਕਮੈਂਟ ਨਹੀਂ ਕਰ ਸਕਦਾ, ਨਾ ਮੇਰਾ ਕਮੈਂਟ ਕਰਨਾ ਬਣਦਾ ਹੈਗਾ। ਬੇਸਿਕਲੀ ਜਿਹੜੀ ਲਾਅ ਐਂਡ ਆਰਡਰ ਪ੍ਰੋਬਲਮ ਇਸ ਵੇਲੇ ਤੁਸੀਂ ਦੇਖ ਰਹੇ ਹੋ, ਉਧਰ ਕੈਮਰਾ ਕਰੋ, ਸਾਰੇ ਜਿਹੜੇ ਆ ਇਹ ਇਹਨਾਂ ਨੇ ਇਹਦਾ ਕਰਕੇ ਜਾਮ ਲੱਗਿਆ ਹੋਇਆ, ਇਧਰਲੇ ਪਾਸੇ ਜਾਮ ਲੱਗਿਆ ਹੋਇਆ। ਸਾਡੀਆਂ ਮਾਤਾਵਾਂ, ਸਾਡੀਆਂ ਰਿਸਪੈਕਟੇਬਲ ਫੈਮਲੀਜ਼ ਜਿਹੜੀਆਂ ਹੈਗੀਆਂ ਨੇ ਇੱਥੇ ਬੈਠੀਆਂ ਹੈਗੀਆਂ ਨੇ, ਇਹਨਾਂ ਦੇ ਮਨ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਰੋਸ ਹੋ ਸਕਦਾ, ਪਰ ਜੋ ਮੈਨੂੰ ਸਮਝ ਆ ਰਿਹਾ ਕਿ ਪ੍ਰਸ਼ਾਸਨ ਦੇ ਖਿਲਾਫ ਕੋਈ ਇਦਾਂ ਦਾ ਰੋਸ ਨਹੀਂ ਹੈਗਾ ਇਹਨਾਂ ਦਾ। ਇਹਨਾਂ ਦਾ ਜਿਹੜਾ ਜੋ ਵੀ ਕਾਰਨ ਹੋਊਗਾ ਜਾਂ ਕੋਈ ਵੀ ਕੰਪਲੇਂਟ ਕਾਰਨ ਹੈ ਉਹ ਦੇਖੋ ਜੀ, ਔਨ ਫੈਕਟਸ ਹੈ, ਔਨ ਮੈਰਿਟਸ।
ਬੇਅਦਬੀ ਦੀ ਗੱਲ ਕਰ ਰਹੇ ਨੇ।
ਮੇਰੇ ਕੋਲ ਇੱਕ ਵਾਰੀ ਦਰਖਾਸਤ ਆਵੇ, ਦਰਖਾਸਤ ਇਹਨਾਂ ਨੂੰ ਜਿਹੜੇ ਇਹਨਾਂ ਦੇ ਕੋਈ ਮੋਤਬਰ ਹੈਗੇ ਨੇ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਗਈ ਹੈ ਕਿ ਮੇਰੇ ਤੱਕ ਜਿਹੜੀ ਹੈਗੀ ਹੈ ਤੁਸੀਂ ਉਹ ਲੈ ਕੇ ਆਓ, ਜੋ ਇਹਨਾਂ ਦੀ ਪ੍ਰੋਬਲਮ ਹੈ, ਅਸੀਂ ਉਹਦੇ ਤੇ ਜੋ ਮੈਰਿਟਸ ਹੋਣਗੇ, ਫੈਕਟਸ ਹੋਣਗੇ, ਅਸੀਂ ਬਣਦੀ ਕਾਰਵਾਈ। ਹਾਂ, ਪਰ ਹੁਣ ਇਹ ਕਿਸੇ ਤਰ੍ਹਾਂ ਦਾ ਜੇ ਲਾਅ ਐਂਡ ਆਰਡਰ ਪ੍ਰੋਬਲਮ ਜਾਂ ਕੋਈ ਕਾਨੂੰਨ ਆਪਣੇ ਹੱਥ ਲੈਣਗੇ, ਉਹਦੇ ਵਾਸਤੇ ਫਿਰ ਅਸੀਂ ਕਰਾਂਗੇ।